ਹਾਂਜੀ ਗੁਰੂ ਪਿਆਰਿਓ, ਵਿਸਾਖੀ ਦੀਆਂ ਆ ਵੇਖੋ ਤਿਆਰੀਆਂ ਹੋ ਗਈਆਂ ਨੇ ਤੇ ਦੀਵਾਨ ਤੋਂ ਆਏ ਆ। ਇੱਥੇ ਨੇੜੇ ਅੱਜ ਪ੍ਰੋਗਰਾਮ ਸੀ ਰਾਜਗੜ੍ਹ, ਤੇ ਆ ਵੇਖੋ ਸਾਰੀਆਂ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਗਈਆਂ, ਸਾਰੇ ਪਾਸੇ ਜਗਮਗ ਜਗਮਗ ਹੋ ਗਈ ਹੈ ਤੇ ਬੜੇ ਉਤਸ਼ਾਹ ਨਾਲ ਇਸ ਵਾਰੀ ਆਪਾਂ ਪ੍ਰੋਗਰਾਮ ਕਰ ਰਹੇ ਹਾਂ। ਧੰਨ ਦਸ਼ਮੇਸ਼ ਪਿਤਾ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੇ ਸਤਿਗੁਰੂ ਜੀ ਦੇ ਸਜਾਏ ਖਾਲਸੇ ਦੇ ਸਾਜਨਾ ਦਿਵਸ ਨੂੰ ਸਮਰਪਿਤ 11, 12, 13 ਦੇ ਦੀਵਾਨ ਰਾਤ ਦੇ 7 ਵਜੇ ਤੋਂ ਲੈ ਕੇ 9:30 ਤੱਕ ਹੋਇਆ ਕਰਨਗੇ ਤੇ 14 ਦਾ ਭਾਰੀ ਅੰਮ੍ਰਿਤ ਸੰਚਾਰ ਵੀ ਸ਼ਾਮ ਨੂੰ 5 ਵਜੇ ਹੋਣਾ ਤੇ ਨਾਲ ਫਿਰ ਜਿਹੜਾ ਹੈ ਦੀਵਾਨ ਸਜਣਾ। ਬਹੁਤ ਸਾਰੀ ਸੰਗਤ ਨੇ ਉਹਦੇ ਵਿੱਚ ਹਾਜ਼ਰੀਆਂ ਭਰਨੀਆਂ ਨੇ ਤੇ 14 ਅਪ੍ਰੈਲ ਨੂੰ ਸਾਰਿਆਂ ਨੂੰ ਹੀ ਬੇਨਤੀ ਹੈ ਵੀ ਤੁਸੀਂ ਸਾਰੇ ਵੱਧ ਚੜ੍ਹ ਕੇ ਪਹੁੰਚੋ ਤੇ ਆ ਕੇ ਦਰਸ਼ਨ ਮੇਲੇ ਕਰੋ, ਲਾਹਾ ਪ੍ਰਾਪਤ ਕਰੋ। ਆ ਸਾਰੀਆਂ ਲੜੀਆਂ ਚੱਲ ਪੈਣੀਆਂ ਨੇ, ਹਜੇ ਤਿਆਰੀ ਚੱਲ ਰਹੀ ਹੈ। ਸਤਿਗੁਰੂ ਜੀ ਦਾ ਹੀ ਰੂਪ ਹਰ ਪਾਸੇ ਤੁਹਾਨੂੰ ਆਲੇ ਦੁਆਲੇ ਕਲਗੀਆਂ ਵਾਲੇ, ਕਲਗੀਆਂ ਵਾਲੇ ਨਜ਼ਰ ਆਉਣੇ ਨੇ। ਸੋ ਬੜੇ ਚਾਅ ਨਾਲ, ਪਿਆਰ ਨਾਲ ਆਪਾਂ ਵਿਸਾਖੀ ਦਾ ਪ੍ਰੋਗਰਾਮ ਕਰਦੇ ਹੀ ਆ ਹਰ ਸਾਲ। ਤੇ ਅਗਲੇ ਸਾਲ ਦਾ ਤਾਂ ਅਸੀਂ ਹੋਰ ਵੀ ਬਹੁਤ ਸੋਹਣਾ ਇੱਕ ਪ੍ਰੋਗਰਾਮ ਉਲੀਕਿਆ, ਉਹ ਤੁਹਾਨੂੰ ਵਿਸਾਖੀ ਤੇ ਹੀ ਦੱਸਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆ ਗਏ ਸਾਰੇ, ਜਥਾ ਵੀ ਆ ਗਿਆ, ਦੀਵਾਨ ਤੇ ਗਏ ਸੀ ਸਾਰੇ। ਸਾਰੇ ਹੀ ਬੰਦੇ ਬੜੇ ਚੰਗੇ ਨੇ, ਬਸ ਖਾਂਦੇ ਹੀ ਜ਼ਿਆਦਾ ਨੇ, ਹੋਰ ਤਾਂ ਠੀਕ ਹੈ। ਰਾਤ ਦੀ ਰੋਟੀ ਵੱਧ ਖਾ ਲੈਂਦੇ ਨੇ, ਇਸ ਕਰਕੇ ਸਿਰ ਭਾਰੇ ਰਹਿੰਦੇ ਨੇ, ਬਾਕੀ ਉਦਾਂ ਤਾਂ ਠੀਕ ਹੀ ਨੇ ਸਾਰੇ। ਤੇ ਆਓ, ਤੇ ਆ ਜਿਹੜਾ ਵੇਖੋ ਕਿੰਨਾ ਸੋਹਣਾ ਸਾਰੀਆਂ ਸਜਾਵਟਾਂ ਹੋ ਰਹੀਆਂ ਨੇ। ਸਾਡੇ ਟੈਂਟ ਵਾਲੇ, ਲਾਈਟਾਂ ਵਾਲੇ ਬੰਦੇ ਆ ਇਧਰਲੇ ਪਾਸੇ ਆ ਵੀ ਵਿਖਾਓ ਸਾਰਾ, ਸਾਰੇ ਪਾਸੇ ਜਗਮਗ ਜਗਮਗ ਹੋ ਰਹੀ ਹੈ ਤੇ ਬੜੇ ਚਾਅ ਤੇ ਉਤਸ਼ਾਹ ਨਾਲ ਜਿਹੜਾ ਇਹ ਪ੍ਰੋਗਰਾਮ ਹੈ ਵਿਖਾਇਆ ਜਾ ਰਿਹਾ ਹੈ ਤੇ ਤਿਆਰੀਆਂ ਚੱਲ ਰਹੀਆਂ ਤੇ ਸਾਰਿਆਂ ਨੇ ਦਰਸ਼ਨ ਹੋ ਸਕੇ ਤੇ ਚਾਰੇ ਦੀਵਾਨਾਂ ਚ ਆਓ, 11, 12, 13, 14, ਇਲਾਕੇ ਵਾਲਿਆਂ ਨੂੰ ਬੇਨਤੀ ਹੈ। ਤੇ ਬਾਕੀ ਫਿਰ 14 ਨੂੰ ਤੇ ਸਾਰਿਆਂ ਨੇ ਬੱਸਾਂ ਦਾ ਪ੍ਰਬੰਧ ਸਾਰੇ ਦਲਾਂ ਵਾਲਿਆਂ ਨੇ ਕੀਤਾ ਹੈ। ਅੰਮ੍ਰਿਤਸਰ, ਅਬੋਹਰ, ਮਲੋਟ, ਬਠਿੰਡਾ, ਮੋਗਾ, ਦਿੱਲੀ, ਫਰੀਦਾਬਾਦ ਤੇ ਵੱਡੇ ਵੱਡੇ ਸਾਰੇ ਸ਼ਹਿਰਾਂ ਤੋਂ ਉਧਰ ਬੱਸਾਂ ਆਉਣੀਆਂ, ਯੂਪੀ ਤੋਂ ਵੀ ਬੱਸਾਂ ਆਉਣੀਆਂ। ਤੇ ਜਿੱਥੇ ਜਿੱਥੇ ਵੀ ਤੁਹਾਡਾ ਹੈ ਪ੍ਰਬੰਧ ਤੇ ਜ਼ਰੂਰ ਸਾਰਿਆਂ ਨੇ ਵੱਧ ਚੜ੍ਹ ਕੇ ਪਹੁੰਚਣਾ। ਗੁਰੂ ਕੇ ਲੰਗਰ ਇੱਥੇ ਸਾਰੇ ਵੀ ਸਜ ਗਏ ਐ।
ਤੇ ਸਾਰਾ ਬਹੁਤ ਸੋਹਣਾ ਚਾਅ ਨਾਲ, ਪਿਆਰ ਨਾਲ ਬੰਦੇ ਸੇਵਾ ਸਾਰੇ ਲੱਗੇ ਹੋਏ ਐ। ਤੇ ਸਾਰਿਆਂ ਨੇ ਵੱਧ ਚੜ੍ਹ ਕੇ ਪਹੁੰਚ ਕੇ ਚਾਰੇ ਦਿਨ ਹੀ ਦਰਸ਼ਨ ਦੇਣੇ ਆ, ਨਹੀਂ ਤੇ 14 ਨੂੰ ਤਾਂ ਫਿਰ ਇੱਕ ਦਿਨ ਤੇ ਸਾਰਿਆਂ ਨੇ ਆਉਣਾ ਹੀ ਆਉਣਾ। ਵੱਡਾ ਪ੍ਰੋਗਰਾਮ ਦੀਵਾਨ ਹਾਲ ਦੇ ਵਿੱਚ ਆਪਾਂ ਸਾਰੇ ਪਾਤਸ਼ਾਹ ਦੇ ਗੁਣ ਗਾਵਾਂਗੇ। ਠੀਕ ਹੈ ਜੀ, ਗੱਲਾਂ ਮੁੱਕ ਚੱਲੀਆਂ, ਹੋਰ ਹੁਣ ਕੀ ਕਵਾਂ। ਆ ਜਿਓ ਬਸ, ਇੰਨਾ ਹੀ ਹੈ, ਪਹੁੰਚ ਜਿਓ। ਤੁਹਾਨੂੰ ਪਤਾ ਹੀ ਹੈ ਵੀ ਪ੍ਰੋਗਰਾਮ ਹੈ ਤੇ ਜ਼ਰੂਰ ਦਰਸ਼ਨ ਦਿਓ, ਆਓ ਤੇ ਆਪਾਂ ਰਲ ਮਿਲ ਕੇ ਆਨੰਦ ਲਈਏ, ਪਾਤਸ਼ਾਹ ਦੇ ਗੁਣ ਗਾਈਏ। ਆਹ ਕਲਗੀਧਰ ਨਿਵਾਸ ਵੀ ਵੇਖੋ ਜਗਮਗ ਜਗਮਗ ਹੋ ਗਈ, ਇਹ ਵੀ ਸਜ ਗਿਆ। ਤੇ ਇੱਧਰ ਵੀ ਰਾਹ ਬਣ ਗਏ ਸਾਰੇ, ਸਜਾਵਟਾਂ ਹੋ ਗਈਆਂ, ਲੱਖਾਂ ਰੁਪਈਆ ਖਰਚ ਕੇ। ਤੇ ਵਾਹ ਬਈ ਵਾਹ, ਆਹ ਵੇਖੋ ਕਿਆ ਜਗਮਗ ਜਗਮਗ ਹੋ ਰਹੀ ਸਾਰੇ ਪਾਸੇ। ਤਿਆਰੀਆਂ ਚੱਲ ਰਹੀਆਂ ਧੂਮ ਧਾਮ ਨਾਲ। ਹੈਂ ਜੀ, ਸਾਡੇ ਅੰਦਰ ਵੀ ਜਗਮਗ ਜਗਮਗ ਹੋਵੇ। ਆਹ ਤੇ ਰੌਣਕ ਮੇਲਾ ਚਲੋ 2-4 ਦਿਨ, ਹੁਣ ਤੋਂ ਹੀ ਤਿਆਰੀਆਂ ਵੇਖੋ ਚੱਲ ਪਈਆਂ। ਮੀਂਹ ਹਨੇਰੀ ਦਾ ਤਾਂ ਪਤਾ ਨਹੀਂ, ਪਰ ਪ੍ਰਬੰਧ ਆਪਾਂ ਕਰ ਲਿਆ ਸਾਰਾ। ਤੇ ਸਾਰੇ ਦਰਖਤ, ਲੰਗਰ ਹਾਲ, ਦੀਵਾਨ ਹਾਲ ਸਾਰੇ ਸਜ ਗਏ ਐ। ਆਹ ਸਿਰੇ ਤੱਕ ਵੇਖੋ ਰਾਹ ਬਣ ਗਏ, ਦੂਰ ਤੱਕ ਲਾਈਟਾਂ ਲੱਗੀਆਂ, ਸੰਗਤਾਂ ਦੇ ਵਾਸਤੇ ਸੜਕਾਂ ਸਜਾਈਆਂ ਜਾ ਚੁੱਕੀਆਂ, ਰੋਡ ਬਣ ਗਏ ਐ, ਲਾਈਟਾਂ ਲੱਗ ਗਈਆਂ। ਬਾਕੀ ਇੱਥੇ ਪਕੌੜਿਆਂ ਪਕੂੜਿਆਂ ਦੀਆਂ ਸਟਾਲਾਂ ਲੱਗ ਜਾਣੀਆਂ, ਜਲੇਬੀਆਂ ਕੱਢੀ ਜਾਣੀਆਂ, ਹੈਂ ਜੀ, ਤੇ ਪਕੌੜੇ ਵੀ ਚੱਲੀ ਜਾਣੇ ਨੇ। ਤੇ ਆਹ ਵੇਖੋ, ਆਹ ਰਾਹ ਬਣ ਗਏ, ਲੰਬੇ ਲੰਬੇ ਰਸਤੇ ਸਾਰੇ ਸਜ ਚੁੱਕੇ ਨੇ। ਇਹਨਾਂ ਦੇ ਵਿੱਚ ਦੀ ਲੰਘ ਕੇ ਫਿਰ ਸੰਗਤਾਂ ਨੇ ਉਹ ਉੱਥੇ ਦੀਵਾਨ ਹਾਲ ਵਿੱਚ ਪਹੁੰਚਣਾ। ਉਹ ਹਨੇਰਾ, ਉਧਰਲੇ ਪਾਸੇ ਤਿਆਰੀਆਂ ਅਜੇ ਚੱਲ ਰਹੀਆਂ। ਸੋ ਸਾਹਮਣੇ ਰਸੋਈਆਂ ਸਾਡੀਆਂ, ਕਿਚਨ ਵੱਡੀ ਜਿੱਥੇ ਲੰਗਰ ਬਣਦਾ, ਉਹ ਵੀ ਸਾਰਾ ਕੁਝ ਤਿਆਰੀਆਂ ਹੋ ਰਹੀਆਂ। ਤੇ ਬਾਕੀ 2 ਕੁ ਦਿਨਾਂ ਤੱਕ ਸਾਰਾ ਸਜ ਜਾਣਾ ਹੈ, 10 ਤੱਕ ਕੰਪਲੀਟ ਹੋਏਗਾ। ਫਿਰ 4 ਦਿਨ ਜ਼ਰੂਰ ਆਓ, ਬੱਚਿਆਂ ਨੂੰ ਲਿਆਓ, ਸਾਰਾ ਰੌਣਕ ਮੇਲਾ ਵੇਖੀਏ ਤੇ ਆਨੰਦ ਲਈਏ। ਸਰਦਾਰ ਬਲਵਿੰਦਰ ਸਿੰਘ ਜੀ, ਇਹ ਸ਼ੇਰਪੁਰ ਟੈਂਟ ਵਾਲੇ ਹੈ। ਜਿਹੜੇ ਵੀ ਪ੍ਰੋਗਰਾਮ ਇਹਨਾਂ ਦੇ, ਜੋ ਇਹਨਾਂ ਦੇ ਕੋਲ ਸਮਾਨ ਹੈ ਨਾ ਜਗਮਗ ਵਾਲਾ, ਇਹ ਕਿਸੇ ਕੋਲ ਵੀ ਹੈ ਨਹੀਂ ਪੰਜਾਬ 'ਚ। ਜਿੰਨੀ ਇਹਨਾਂ ਦੀ ਤਿਆਰੀ ਹੈ, ਲਾਈਟਾਂ ਦਾ, ਸਾਊਂਡ ਦਾ, ਸਾਰਾ ਇਹਨਾਂ ਦਾ ਬਹੁਤ ਤਕੜਾ ਜੁਗਾੜ ਹੈ। ਸੋ ਇਹਨਾਂ ਦੀ ਸੇਵਾ ਹੈ ਸਾਰੀ ਤੇ ਇਹ ਬਹੁਤ ਪਿਆਰ ਨਾਲ ਕਰਦੇ ਨੇ। ਸੋ ਕਦੇ ਮਤਲਬ ਬਹੁਤ ਜਿਵੇਂ ਇਹਨਾਂ ਨੂੰ ਕਹਿ ਦਈਏ ਉੱਥੇ ਹੀ ਖੜ੍ਹੇ ਰਹਿੰਦੇ ਆ। ਸੋ ਬੜੀ ਸੇਵਾ ਪਿਆਰ ਨਾਲ ਇੰਨੇ ਸਾਲ ਇਹਨਾਂ ਨੇ ਕੀਤੀ ਹੈ। ਸੋ ਬਹੁਤ ਸਾਰੀਆਂ ਤਿਆਰੀਆਂ ਤੇ ਸੰਗਤ ਸਾਰੀ ਦਰਸ਼ਨ ਦਿਓ, ਆਓ ਪ੍ਰਸ਼ਾਦਾ ਪਾਣੀ ਛਕੋ, ਰਹਿਣਾ ਹੋਇਆ ਉਹਨਾਂ ਦਾ ਪ੍ਰਬੰਧ ਵੀ ਕਰਾਂਗੇ ਤੇ ਜਿਨ੍ਹਾਂ ਨੇ ਰੁਕਣਾ ਜਿੰਨਾ ਕੁ ਹੋ ਸਕੇਗਾ ਤੇ ਆਓ ਚਾਰੇ ਦਿਨ ਵੱਧ ਚੜ੍ਹ ਕੇ ਦਰਸ਼ਨ ਦਿਓ। ਜਿਨ੍ਹਾਂ ਅੰਮ੍ਰਿਤ ਛਕਣਾ ਸ਼ਾਮ ਨੂੰ 5 ਵਜੇ ਤੱਕ 14 ਤਰੀਕ ਨੂੰ 6 ਵਜੇ ਤੱਕ ਹੱਦ ਅੰਮ੍ਰਿਤ ਛਕਣ ਵਾਲੇ ਪਹੁੰਚ ਜਿਓ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਵੱਧ ਚੜ੍ਹ ਕੇ ਲਾਹਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।